ਕਾਮਰੇਡ ਜੀ, ਜਿਹੜਾ ਚੌਕੇ ਸਕੂਲ ਵਾਲਾ, ਆਦਰਸ਼ ਸਕੂਲ ਵਾਲਾ ਮਾਮਲਾ ਭਖਿਆ ਹੋਇਆ ਹੈ, ਉਹਦੇ 'ਚ ਜੋ ਮਤਲਬ ਕਿ ਉੱਥੇ ਕਾ- ਸਕੂਲ ਦੇ ਵਿੱਚ ਜੋ ਲੜਕੀਆਂ ਪੜ੍ਹਾਉਂਦੀਆਂ ਸੀ, ਉਹਨਾਂ ਤੇ ਕੋਈ ਤਸ਼ੱਦਦ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਆਦਰਸ਼ ਸਕੂਲ ਚੌਕ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਉੱਥੇ ਲੜ ਰਹੀਆਂ ਨੇ, ਅਸੀਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਉਸ ਸੰਘਰਸ਼ ਕਰ ਰਹੇ ਲੋਕਾਂ ਦੀ ਹਮਾਇਤ ਕਰਦਾ। ਸਰਕਾਰ ਨੇ ਉਹ ਬਹੁਤ ਬਿਲਕੁਲ ਗਲਤ ਕੀਤਾ ਹੈ। ਉੱਥੇ ਜਿਹੜੀਆਂ ਕੁੜੀਆਂ ਦੀ ਉਹਨਾਂ ਦੀ ਵਾਜਬ ਮੰਗ ਹੈ, ਅ, ਸਰਕਾਰ ਵੱਲੋਂ ਉਹਨਾਂ ਨੂੰ ਮਿਲ ਰਿਹਾ ਚਾਲੀ ਚਾਲੀ ਹਜ਼ਾਰ ਔਰ ਜਿਹੜੀ ਮੈਨੇਜਮੈਂਟ ਆ ਉਹਨਾਂ ਦੇ ਖਾਤਿਆਂ 'ਚੋਂ ਪੈਸੇ ਕਢਾ ਕੇ ਉਹ ਖਾ ਰਹੀ ਹੈ। ਔਰ ਸਕੂਲ ਦੇ ਵਿੱਚ ਬੱਚਿਆਂ ਦੀਆਂ ਵਰਦੀਆਂ ਆ ਰਹੀਆਂ ਨੇ, ਬੱਚਿਆਂ ਦੇ ਬੈਗ ਆ ਰਹੇ ਨੇ, ਬੱਚਿਆਂ ਦੀਆਂ ਕਿਤਾਬਾਂ ਆ ਰਹੀਆਂ ਨੇ, ਮੈਨੇਜਮੈਂਟ ਉਹ ਵੀ ਅ, ਖਾ ਰਹੀ ਹੈ, ਛਕ ਰਹੀ ਹੈ। ਤਾਂ ਮੈਂ ਜਥੇਬੰਦੀ ਵੱਲੋਂ ਮੰਗ ਕਰਦਾ ਸਰਕਾਰ ਤੋਂ ਕਿ ਜਿਹੜੇ ਉਹ ਮੈਨੇਜਮੈਂਟ ਦੇ ਵਿੱਚ ਠੇਕੇਦਾਰੀ ਸਿਸਟਮ ਕੀਤਾ ਹੋਇਆ ਹੈ, ਉਹ ਮੈਨੇਜਮੈਂਟ ਦੀ ਜਾਂਚ ਪੜਤਾਲ ਕੀਤੀ ਜਾਵੇ, ਜਿਹੜੇ ਇਹਦੇ ਵਿੱਚ ਦੋਸ਼ੀ ਪਾਏ ਜਾਂਦੇ ਨੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਔਰ ਜਿਹੜੇ ਫੜ ਕੇ ਜੇਲ੍ਹ ਦੇ ਵਿੱਚ ਡੱਕੇ ਨੇ ਹੱਕ ਮੰਗਦੇ ਲੋਕ, ਭਾਵੇਂ ਉਹ ਮਜ਼ਦੂਰ ਨੇ, ਭਾਵੇਂ ਕਿਸਾਨ ਨੇ, ਭਾਵੇਂ ਉਹ ਉੱਥੇ ਮਤਲਬ ਟੀਚਰ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ। ਔਰ ਬਾਕੀ ਇੱਕ ਗੱਲ ਮੈਂ ਇੱਥੇ ਹੋਰ ਸਾਫ਼ ਕਰ ਦੇਵਾਂ ਕਿ ਜਿਹੜੀ ਸਾਡੀ ਜਥੇਬੰਦੀ ਆ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਲਿਬਰੇਸ਼ਨ ਆ, ਇਹ ਲਾਲ ਝੰਡੇ ਦੀ ਮਜ਼ਦੂਰ ਜਥੇਬੰਦੀ ਆ। ਉੱਥੇ ਇੱਕ ਹੋਰ ਜਥੇਬੰਦੀ ਮਜ਼ਦੂਰ ਜਥੇਬੰਦੀ ਦੇ ਨਾਂ ਤੇ, ਦਲਿਤਾਂ ਦੀ ਜਥੇਬੰਦੀ ਦੇ ਨਾਂ ਤੇ ਉਹ ਮੈਨੇਜਮੈਂਟ ਦੇ ਨਾਲ ਖੜੀ ਆ। ਅਸੀਂ ਉਹਦਾ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ। ਅਸੀਂ ਲੋਕਾਂ ਦੇ ਲਈ ਲੜਨ ਵਾਲੀ ਜਥੇਬੰਦੀਆਂ, ਲੋਕਾਂ ਦੇ ਹੱਕਾਂ ਦੇ ਲਈ ਲੜਦੇ ਰਵਾਂਗੇ। ਔਰ ਮੈਂ ਦੁਬਾਰਾ ਫੇਰ ਜਿਹੜੀ ਇਹ ਸਰਕਾਰ ਤੋਂ ਮੰਗ ਕਰਦਾ ਤੁਹਾਡੇ ਮਾਧਿਅਮ ਦੇ ਜ਼ਰੀਏ ਕਿ ਹੱਕ ਮੰਗਦੇ ਲੋਕਾਂ ਨੂੰ ਜਿਹੜੇ ਉਹਨਾਂ ਦੇ ਜਾਇਜ਼ ਮਸਲੇ ਨੇ ਉਹਨਾਂ ਦੇ ਸੁਣੇ ਜਾਣ, ਵਿਚਾਰੇ ਜਾਣ ਤੇ ਉਹਨਾਂ ਨੂੰ ਬਹਾਲ ਕੀਤਾ ਜਾਵੇ।
ਕਾਮਰੇਡ ਜੀ, ਇੱਕ ਇਹ ਤੇਰਾਂ ਮਹੀਨਿਆਂ ਦੀ ਬੱਚੀ ਹੈ ਜੋ ਕਿ ਉਹ ਜਿਹੜੀਆਂ ਟੀਚਰਾਂ ਨੇ ਉਹਨਾਂ ਦੇ ਨਾਲ ਉਹ ਵੀ ਜੇਲ੍ਹ ਵਿੱਚ ਬੰਦ ਹੈ, ਉਹਦਾ ਕੀ ਮਾਮਲਾ ਹੈ, ਉਹ ਉਹ ਦੱਸੋ ਜੀ।
ਉਹ ਬੱਚੀ ਕਿਸੇ ਉੱਥੇ ਮੰਜ- ਸਕੂਲ ਦੇ ਵਿੱਚ ਪੜ੍ਹਾਉਂਦੀ ਟੀਚਰ ਕੁੜੀ ਦੇ ਬੱਚਾ ਗਾ ਤੇਰਾਂ ਮਹੀਨਿਆਂ ਦਾ, ਉਸ ਨੂੰ ਜਿਹੜਾ ਉਹ ਸ- ਸਰਕਾਰ ਨੇ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ। ਅਸੀਂ ਇਸ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ। ਔਰ ਇੱਥੋਂ ਤੱਕ ਕਿ ਕੁਝ ਉੱਥੇ ਗਰਭਵਤੀ ਟੀਚਰ ਜਿਹੜੀਆਂ ਮਹਿਲਾ ਨੇ ਵਿਚਾਰੀਆਂ ਅਧਿਆਪਕਾਂ ਨੇ, ਉਹ ਧਰਨੇ ਤੇ ਬੈਠੀਆਂ ਸੀ, ਜਾਂ ਕੁੜੀਆਂ ਸਾਡੀਆਂ ਮਤਲਬ ਕਿ ਪਿੰਡਾਂ ਦੇ ਵਿੱਚ ਉਹ ਅ, ਮਜ਼ਦੂਰਾਂ ਕਿਸਾਨਾਂ ਦੀਆਂ ਕੁੜੀਆਂ ਕੋਈ ਪ੍ਰੈਗਨੈਂਟ ਸੀ, ਜਿਨ੍ਹਾਂ ਨੂੰ ਕਹਿੰਦੇ ਆ ਗਰਭਵਤੀ ਸੀ, ਉਹਨਾਂ ਦੇ ਵਿੱਚ ਢਿੱਡਾਂ ਦੇ ਵਿੱਚ ਵੀ ਸ- ਪੁਲਿਸ ਦੇ ਕੁਝ ਮੁਲਾਜ਼ਮਾਂ ਨੇ, ਮਰਦ ਮੁਲਾਜ਼ਮਾਂ ਨੇ ਮਤਲਬ ਕਿ ਢਿੱਡਾਂ ਦੇ ਵਿੱਚ ਲੱਤਾਂ ਮਾਰੀਆਂ ਨੇ। ਅਸੀਂ ਪੰਜਾਬ ਦੇ ਲੋਕਾਂ ਅ, ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਤਸ਼ੱਦਦ ਸਰਕਾਰ ਕਰ ਰਹੀ ਹੈ, ਇਹਦਾ ਪਾਈ ਪਾਈ ਦਾ ਹਿਸਾਬ ਲੈ ਕੇ ਹਟਾਂਗੇ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਉਹਨਾਂ ਨੂੰ ਪੁਲਿਸ ਅਧਿਕਾਰੀਆਂ ਤੋਂ?
ਅਸੀਂ ਜਿਹੜੇ ਮਤਲਬ ਉੱਥੇ ਸਾਡੀ ਕਿਸਾਨ ਜਥੇਬੰਦੀ ਉਗਰਾਹਾਂ ਦੀ ਮਤਲਬ ਕਿ ਸੂਬੇ ਦੀ ਆਗੂ ਹੈਗੀ ਅ, ਹਰਿੰਦਰ ਕੌਰ ਬਿੰਦੂ, ਜੋ ਉਸ ਸੰਘਰਸ਼ ਦੀ ਅਗਵਾਈ ਕਰਦੀ ਸੀ, ਬਹੁਤ ਵੱਡੇ ਵੱਡੇ ਮਾਮਲਿਆਂ ਤੇ ਉਹ ਸੰਘਰਸ਼ਾਂ ਦੀ ਅਗਵਾਈ ਕਰਦੇ, ਤਾਂ ਇੱਕ ਵੱਡੀ ਉਮਰ ਦੀ ਆਗੂ ਆ ਉਹ, ਤਾਂ ਉੱਥੇ ਇੱਕ ਐਸਆਈ ਨੇ ਉਹਦੇ ਮਤਲਬ ਕਿ ਬਹੁਤ ਜ਼ਿਆਦਾ ਮਤਲਬ ਕਿ ਵ- ਲਾਠੀ ਚਾਰਜ ਕੀਤਾ, ਉਹਦੇ ਥੱਪੜ ਮੂੰਹ ਤੇ ਮਾਰੇ ਗਏ ਨੇ। ਬਹੁਤ ਇਹ ਭਿਆਨਕ ਅ, ਲੱਗਿਆ ਸਾਨੂੰ, ਬਹੁਤ ਅਜੀਬ ਲੱਗਿਆ, ਬਹੁਤ ਘਿਨਾਉਣੀ ਜਿਹੜੀ ਸ਼ਰਮਨਾਕ ਜਿਹੜੀ ਉਹ ਘਟਨਾ ਨੂੰ ਅੰਜਾਮ ਦਿੱਤਾ ਉਹ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ। ਅਸੀਂ ਇਸ ਦੀ ਪੁਰਜ਼ੋਰ ਨਿਖੇਧੀ ਕਰਦੇ।